ਹੈਲੋ ਜੀ, ਸਤਿ ਸ੍ਰੀ ਅਕਾਲ। ਤੁਹਾਡਾ ਸਾਡੇ ਚੈਨਲ ਤੇ ਸਵਾਗਤ ਹੈ। ਅੱਜ ਦੀ ਵੀਡੀਓ ਵਿੱਚ ਅਸੀਂ ਬਾਜ਼ੂ ਦਾ ਡਿਜ਼ਾਈਨ ਬਣਾਵਾਂਗੇ ਤੇ ਇਹ ਆਪਾਂ ਬਾਜ਼ੂ ਦਾ ਡਿਜ਼ਾਈਨ ਲੈਸ ਲਗਾ ਕੇ ਬਣਾਵਾਂਗੇ। ਇਹ ਆਪਾਂ ਜਾਲੀ ਵਾਲੀ ਲੈਸ ਲੈ ਲਈ ਹੋਈ ਆ ਤੇ ਇਹਦੇ ਨਾਲ ਆਪਾਂ ਬਾਜ਼ੂ ਦਾ ਡਿਜ਼ਾਈਨ ਬਣਾਵਾਂਗੇ। ਤੇ ਸਭ ਤੋਂ ਪਹਿਲਾਂ ਤੇ ਆਪਾਂ ਜਿਹੜੀ ਫੈਬਰਿਕ ਦੀ ਕਟਿੰਗ ਸੀ ਉਹ ਆਪਾਂ ਕਰ ਲਈ ਹੋਈ ਸੀ। ਬਾਜ਼ੂ ਦਾ ਜਿਹੜਾ ਕੱਪੜਾ ਸੀ ਉਹ ਆਪਾਂ ਅਲੱਗ ਕਰ ਲਿਆ ਹੋਇਆ ਸੀ। ਦੋਨੋਂ ਬਾਜ਼ੂ ਦਾ ਆਪਾਂ ਕੱਪੜਾ ਅਲੱਗ ਕਰ ਲਿਆ ਹੋਇਆ ਸੀ। ਤੇ ਬਾਜ਼ੂ ਦੀ ਆਪਾਂ ਜਿਹੜੀ ਕਾਟ ਆ ਉਹ ਬਾਅਦ ਵਿੱਚ ਪਾਉਣੀ ਆ। ਪਹਿਲਾਂ ਆਪਾਂ ਲੈਸ ਅਟੈਚ ਕਰਕੇ ਤੇ ਫਿਰ ਆਪਾਂ ਬਾਜ਼ੂ ਦੀ ਕਾਟ ਆ ਪਾਉਣੀ ਆ। ਤੇ ਆਪਾਂ ਜਿਹੜਾ ਇੱਕ ਫੈਬਰਿਕ ਲੈ ਲਿਆ ਹੋਇਆ ਸੀ ਤੇ ਬਾਜ਼ੂ ਦੇ ਆਪਣੇ ਦੋ ਫੈਬਰਿਕ ਹੈ, ਇਹਨਾਂ ਨੂੰ ਆਪਾਂ ਅਲੱਗ-ਅਲੱਗ ਤੋਂ ਕਟਿੰਗ ਕਰਕੇ ਤੇ ਫਿਰ ਆਪਾਂ ਡਿਜ਼ਾਈਨ ਕ੍ਰੀਏਟ ਕਰਨਾ ਵਾ ਇਹਦੇ। ਤੇ ਇਹਨੂੰ ਆਪਾਂ ਡਬਲ ਫੋਲਡਿੰਗ ਕਰ ਲਿਆ ਹੋਇਆ ਤੇ ਆਪਾਂ ਸੈਂਟਰ ਦੇ ਵਿੱਚ ਇਹਦੀ ਕਟਿੰਗ ਕਰ ਦੇਣੀ ਆ। ਤੇ ਸੈਂਟਰ ਦੇ ਵਿੱਚੋਂ ਆਪਾਂ ਇਹਦੀ ਕਟਿੰਗ ਕਰਕੇ ਤੇ ਇਹਦੇ ਸੈਂਟਰ ਦੇ ਵਿੱਚ ਆਪਾਂ ਜੁਆਇੰਟ ਲੈਸ ਲਗਾਵਾਂਗੇ। ਤੇ ਆਪਾਂ ਜਿਹੜਾ ਇੱਕ ਫੈਬਰਿਕ ਉਹ ਆਪਾਂ ਲੈ ਲੈਣਾ, ਵਿੱਚੋਂ ਆਪਾਂ ਦੋ ਹਿੱਸੇ ਕਰ ਦਿੱਤੇ ਸੀ। ਸੈਂਟਰ ਦੇ ਵਿੱਚ ਆਪਾਂ ਇਹਦਾ ਕਟਿੰਗ ਕਰ ਦਿੱਤੀ ਸੀ। ਤੇ ਜਿਹੜਾ ਆਪਾਂ ਇੱਕ ਫੈਬਰਿਕ ਲਿਆ ਹੋਇਆ ਸੀ, ਦੋਨੋਂ ਆਪਾਂ ਸੈਂਟਰ ਦੇ ਵਿੱਚੋਂ ਕਟਿੰਗ ਕਰ ਦਿੱਤੀ ਸੀ। ਹੁਣ ਆਪਾਂ ਇਹਦਾ ਇੱਕ ਹਿੱਸਾ ਲੈ ਲੈਣਾ ਤੇ ਇਹਦੇ ਉੱਪਰ ਆਪਾਂ ਲੈਸ ਨੂੰ ਅਟੈਚ ਕਰਨਾ ਵਾ। ਤੇ ਜਿਹੜਾ ਲੈਸ ਦਾ ਸਿੱਧਾ ਹਿੱਸਾ ਵਾ ਉਹ ਆਪਣਾ ਨੀਚੇ ਹੋਵੇਗਾ ਤੇ ਉੱਪਰ ਆਪਣਾ ਉਲਟਾ ਹਿੱਸਾ ਹੋਵੇਗਾ। ਸਿੱਧੀ ਸਾਈਡ ਨੂੰ ਆਪਾਂ ਨੀਚੇ ਰੱਖਦੇ ਹੋਏ ਤੇ ਫਿਰ ਆਪਾਂ ਸਿਲਾਈ ਲਗਾਵਾਂਗੇ। ਤੇ ਸਿਲਾਈ ਆਪਾਂ ਇਸ ਤਰ੍ਹਾਂ ਲਗਾਉਣੀ ਆ, ਅੱਧਾ ਇੰਚ ਦਾ ਜਿਹੜਾ ਮਾਰਜਨ ਬਾਹਰਲੀ ਸਾਈਡ ਛੱਡਦੇ ਹੋਏ ਤੇ ਫਿਰ ਆਪਾਂ ਜਿਹੜੀ ਸਿਲਾਈ ਉਹ ਲਗਾਉਣੀ ਆ। ਤੇ ਇਹ ਸਿਲਾਈ ਆਪਾਂ ਇਸ ਕਰਕੇ ਇਸ ਤਰੀਕੇ ਨਾਲ ਲਗਾਉਣੀ ਆ ਕਿਉਂਕਿ ਅੱਧਾ ਇੰਚ ਆਪਣਾ ਮਾਰਜਨ ਛੱਡਣਾ ਪੈਂਦਾ ਬਾਹਰਲੀ ਸਾਈਡ ਤੇ। ਜੇ ਆਪਾਂ ਬਾਹਰਲੀ ਸਾਈਡ ਤੇ ਮਾਰਜਨ ਨਹੀਂ ਛੱਡਾਂਗੇ ਤੇ ਆਪਣਾ ਜਿਹੜਾ ਕੱਪੜਾ ਵਾ ਉਹ ਆਪਣਾ ਸੀਨ ਦੇ ਵਿੱਚੋਂ ਨਿਕਲ ਜਾਏਗਾ। ਤੇ ਇਸ ਕਰਕੇ ਆਪਾਂ ਜਿਹੜਾ ਵਾ ਅੱਧਾ ਇੰਚ ਮਾਰਜਨ ਬਾਹਰਲੀ ਸਾਈਡ ਛੱਡਦੇ ਹੁੰਦੇ ਆ। ਤੇ ਆਪਾਂ ਜਿਹੜਾ ਕੱਪੜੇ ਨੂੰ ਚੰਗੀ ਤਰ੍ਹਾਂ ਆਪਾਂ ਸੈੱਟ ਕਰਦੇ ਹੋਏ ਤੇ ਜਿਹੜੀ ਆਪਾਂ ਆਪਣੀ ਲੈਸ ਦੀ ਕਿਨਾਰੀ ਹੁੰਦੀ ਆ ਉਹਦੀ ਆਪਾਂ ਅੰਦਰਲੀ ਸਾਈਡ ਤੇ ਜਿਹੜੀ ਸਿਲਾਈ ਉਹ ਆਪਾਂ ਲਗਾਉਣੀ ਆ। ਜੇ ਤੁਹਾਡੀ ਲੈਸ ਇਸ ਤੋਂ ਵੀ ਜ਼ਿਆਦਾ ਚੌੜੀ ਆ, ਤੁਸੀਂ ਜੇ ਥੋੜ੍ਹਾ ਘੱਟ ਜਾਲੀ ਨੂੰ ਸ਼ੋਅ ਕਰਨਾ ਚਾਹੁੰਦੇ ਹੋ, ਤੁਸੀਂ ਅੰਦਰਲੀ ਸਾਈਡ ਹੋਰ ਸਿਲਾਈ ਲਗਾ ਕੇ ਤੁਸੀਂ ਘੱਟ ਸ਼ੋਅ ਕਰ ਸਕਦੇ ਹੋ। ਤੇ ਆਪਾਂ ਜਿਹੜੀ ਲੈਸ ਦੀ ਕਿਨਾਰੀ ਸੀ, ਕਿਨਾਰੀ ਦੇ ਨਾਲ ਨਾਲ ਆਪਾਂ ਅੰਦਰਲੀ ਸਾਈਡ 'ਤੇ ਜਿਹੜੀ ਸਿਲਾਈ ਆ ਉਹ ਲਗਾਉਂਦੇ ਪਏ ਆ। ਬਾਹਰਲੀ ਸਾਈਡ 'ਤੇ ਆਪਾਂ ਅੱਧਾ ਇੰਚ ਦਾ ਮਾਰਜਨ ਛੱਡਦੇ ਹੋਏ ਤੇ ਫਿਰ ਆਪਾਂ ਅੰਦਰਲੀ ਸਾਈਡ 'ਤੇ ਜਿਹੜਾ ਸੀ ਆਪਾਂ ਜਿਹੜੀ ਕਿਨਾਰੀ ਸੀ ਉਹਦੀ ਆਪਾਂ ਅੰਦਰਲੀ ਸਾਈਡ 'ਤੇ ਜਿਹੜੀ ਸਿਲਾਈ ਉਹ ਆਪਾਂ ਲਗਾਉਂਦੇ ਪਏ ਆ।
ਤੇ ਜਿਹੜੀ ਆਪਾਂ ਇੱਕ ਲੈਸ ਸੀ ਉਹ ਆਪਾਂ ਲਗਾ ਲਈ ਹੋਈ ਹੈ ਤੇ ਉਹ ਜਿਹੜੀ ਆਪਣੀ ਵੱਧ ਲੈਸ ਸੀ ਉਹਦੀ ਆਪਾਂ ਕਟਿੰਗ ਕਰ ਦਾਂਗੇ। ਕਟਿੰਗ ਕਰਨ ਤੋਂ ਬਾਅਦ ਜਿਹੜਾ ਆਪਾਂ ਇੱਕ ਸਿਲਾਈ ਲਗਾਈ ਹੋਈ ਸੀ ਇਹਨੂੰ ਆਪਾਂ ਅੰਦਰਲੀ ਸਾਈਡ ਤੇ ਕਰ ਦਾਂਗੇ। ਇਸ ਤਰੀਕੇ ਨਾਲ ਆਪਾਂ ਕਰ ਦੇਣਾ ਵਾ ਤੇ ਹੁਣ ਆਪਾਂ ਇਹਦੇ ਉੱਪਰ ਇੱਕ ਸਿਲਾਈ ਲਗਾ ਲੈਣੀ ਆ। ਤੇ ਇਹ ਸਿਲਾਈ ਜਿਹੜੀ ਆਪਾਂ ਲਗਾਉਣੀ ਹੁੰਦੀ ਹੈ, ਇਹ ਸਿਲਾਈ ਆਪਾਂ ਸਫਾਈ ਦੇ ਨਾਲ ਹੀ ਲਗਾਉਣੀ ਆ। ਤੇ ਲੈਸ ਨੂੰ ਆਪਾਂ ਚੰਗੀ ਤਰ੍ਹਾਂ ਅੰਦਰਲੀ ਸਾਈਡ ਸੈੱਟ ਕਰਕੇ ਤੇ ਫਿਰ ਆਪਾਂ ਜਿਹੜੇ ਆ ਇਹਨੂੰ ਚੰਗੀ ਤਰ੍ਹਾਂ ਕੱਪੜੇ ਨੂੰ ਬਾਹਰਲੀ ਸਾਈਡ ਸੈੱਟ ਕਰਦੇ ਹੋਏ ਤੇ ਫਿਰ ਆਪਾਂ ਸਿਲਾਈ ਲਗਾਉਣੀ ਹੈ ਕਿ ਜਿਹੜੀ ਆਪਣੀ ਉੱਪਰਲੀ ਸਾਈਡ ਤੇ ਆਪਣੇ ਕੱਪੜੇ ਦੇ ਵਿੱਚ ਝੋਲ ਨਾ ਆਵੇ। ਤੇ ਇਸ ਤਰੀਕੇ ਨਾਲ ਆਪਾਂ ਜਿਹੜੀ ਲੈਸ ਆ, ਲੈਸ ਦੀ ਫਿਨਿਸ਼ਿੰਗ ਨਾਲ ਜਿਹੜੀ ਆਪਾਂ ਸਿਲਾਈ ਉਹ ਲਗਾਉਣੀ ਆ। ਤੁਸੀਂ ਚਾਹੋ ਤਾਂ ਪਹਿਲਾਂ ਪ੍ਰੈਸ ਦੇ ਨਾਲ ਸੈੱਟ ਕਰਕੇ ਤੇ ਫਿਰ ਸਿਲਾਈ ਉਹ ਲਗਾ ਸਕਦੇ ਹੋ। ਜੇ ਆਪਾਂ ਵੈਸੇ ਹੀ ਆਪਾਂ ਜੇ ਸਿਲਾਈ ਨਹੀਂ ਲਗਾਉਂਦੇ ਤੇ ਉਹਦਾ ਕਾਰਨ ਇਹ ਹੁੰਦਾ ਕਿ ਜੇ ਆਪਾਂ ਸਿਲਾਈ ਉੱਪਰ ਪ੍ਰੈਸ ਕਰਕੇ ਆਪਾਂ ਛੱਡ ਦਿੰਦੇ ਹਾਂ, ਉੱਪਰ ਆਪਾਂ ਸਿਲਾਈ ਨਹੀਂ ਲਗਾਉਂਦੇ, ਉਹਦੇ ਨਾਲ ਆਪਣਾ ਇਹ ਹੁੰਦਾ ਜਿਹੜਾ ਆਪਣਾ ਅੰਦਰਲੀ ਸਾਈਡ ਆਪਾਂ ਮਾਰਜਨ ਅੱਧਾ ਇੰਚ ਦਾ ਛੱਡਿਆ ਹੁੰਦਾ, ਉਹ ਆਪਣਾ ਕੁਛ ਟਾਈਮ ਬਾਅਦ ਜਿਹੜਾ ਹੁੰਦਾ ਇਹ ਸੂਟ ਵੇਅਰ ਕਰਨ ਤੋਂ ਬਾਅਦ ਉਹ ਆਪਣਾ ਜਿਹੜਾ ਮਾਰਜਨ ਹੁੰਦਾ ਉਹ ਆਪਣੀ ਲੈਸ ਦੇ ਵਿੱਚੋਂ ਦਿਖਣ ਲੱਗ ਪੈਂਦਾ ਹੈ। ਇਸ ਕਰਕੇ ਆਪਾਂ ਜਿਹੜੀ ਉੱਪਰ ਵਾਲੀ ਸਿਲਾਈ ਉਹ ਆਪਾਂ ਇਸ ਕਰਕੇ ਹੀ ਲਗਾਉਂਦੇ ਹਾਂ। ਤੇ ਆਪਾਂ ਜਿਹੜੀ ਇੱਕ ਸਿਲਾਈ ਸੀ ਉਹ ਆਪਾਂ ਲਗਾ ਲਈ ਹੋਈ ਆ। ਤੇ ਹੁਣ ਆਪਾਂ ਜਿਹੜਾ ਦੂਸਰਾ ਫੈਬਰਿਕ ਇਹਦੇ ਨਾਲ ਹੀ ਜਿਹੜਾ ਆਪਾਂ ਕਟਿੰਗ ਕੀਤਾ ਸੀ ਬਾਜੂ ਦੂਸਰਾ ਜਿਹੜਾ ਕੱਪੜਾ ਸੀ ਉਹਨੂੰ ਹੁਣ ਆਪਾਂ ਇਹਦੇ ਨਾਲ ਅਟੈਚ ਕਰਕੇ ਸਿਲਾਈ ਲਗਾਵਾਂਗੇ। ਤੁਸੀਂ ਧਿਆਨ ਰੱਖਣਾ ਪ੍ਰਿੰਟ ਦੇ ਨਾਲ ਆਪਣਾ ਪ੍ਰਿੰਟ ਮਿਲਣਾ ਚਾਹੀਦਾ। ਜੇ ਆਪਣਾ ਪ੍ਰਿੰਟ ਸੇਮ ਸੇਮ ਆਪਾਂ ਪ੍ਰਿੰਟ ਰੱਖਣਾ, ਜੇ ਆਪਣਾ ਪ੍ਰਿੰਟ ਵਾਲਾ ਸੂਟ ਹੈ ਤੁਸੀਂ ਪ੍ਰਿੰਟ ਨੂੰ ਪ੍ਰਿੰਟ ਨਾਲ ਮਿਲਾ ਕੇ ਫਿਰ ਸਿਲਾਈ ਲਗਾਉਣੀ ਹੈ। ਜੇ ਆਪਣਾ ਪਲੇਨ ਫਿਰ ਆਪਣਾ ਚੱਲ ਜਾਂਦਾ, ਜੇ ਆਪਣਾ ਪ੍ਰਿੰਟ ਵਾਲਾ ਆਪਣਾ ਪ੍ਰਿੰਟ ਦੇਖਣਾ ਪੈਂਦਾ ਤੇ ਫਿਰ ਆਪਾਂ ਜਿਹੜੀ ਸਿਲਾਈ ਆ ਬਾਅਦ ਵਿੱਚ ਸਿਲਾਈ ਆਪਾਂ ਲਗਾਉਣੀ ਹੁੰਦੀ ਆ। ਤੇ ਇਹ ਵੀ ਸਿਲਾਈ ਆਪਾਂ ਜਿਹੜਾ ਵਾ ਆਪਣਾ ਮਾਰਜਨ ਜਿੰਨਾ ਆਪਾਂ ਰੱਖਿਆ ਹੋਇਆ ਸੀ ਅੱਧਾ ਅੱਧਾ ਇੰਚ ਦਾ ਮਾਰਜਨ ਬਾਹਰਲੀ ਸਾਈਡ ਛੱਡਦੇ ਹੋਏ ਤੇ ਫਿਰ ਆਪਾਂ ਜਿਹੜੀ ਸਿਲਾਈ ਆ ਉਹ ਲਗਾਉਣੀ ਆ। ਤੇ ਇਹ ਵੀ ਸਿਲਾਈ ਆਪਾਂ ਜਿਹੜੀ ਆ ਲੈਸ ਦੇ ਅੰਦਰਲੀ ਸਾਈਡ ਤੇ ਹੀ ਲਗਾਉਣੀ ਆ। ਅੰਦਰਲੀ ਸਾਈਡ ਜਿਹੜੀ ਆਪਣੀ ਕਿਨਾਰੀ ਸਟਾਰਟਿੰਗ ਹੁੰਦੀ ਆ ਉੱਥੋਂ ਹੀ ਆਪਾਂ ਜਿਹੜੀ ਇਹਦੀ ਸਿਲਾਈ ਉਹ ਲਗਾਉਣੀ ਆ। ਬਾਹਰਲੀ ਸਾਈਡ ਤੋਂ ਨਹੀਂ ਲਗਾਉਣੀ, ਆਪਾਂ ਅੰਦਰਲੀ ਸਾਈਡ ਤੋਂ ਹੀ ਸਿਲਾਈ ਲਗਾਉਣੀ ਆ। ਤੇ ਇਹ ਵੀ ਆਪਾਂ ਨੀਚੇ ਸਾਈਡ ਜਿਹੜਾ ਕੱਪੜਾ ਰੱਖਿਆ ਹੋਇਆ ਸੀ ਇਹਨੂੰ ਆਪਾਂ ਚੰਗੀ ਤਰ੍ਹਾਂ ਸੈੱਟ ਕਰ ਲੈਣਾ ਕਿ ਆਪਣਾ ਕੱਪੜਾ ਜਿਹੜਾ ਘੱਟ ਵੱਧ ਨਾ ਹੋਵੇ। ਤੇ ਇਹ ਜਿਹੜੀ ਆਪਾਂ ਸਿਲਾਈ ਲਗਾਉਣੀ ਆ ਆਪਾਂ ਮਾਰਜਨ ਇੱਕੋ ਜਿਹਾ ਹੀ ਰੱਖਣਾ ਵਾ ਬਾਹਰਲੀ ਸਾਈਡ ਅੱਧੇ ਅੱਧੇ ਇੰਚ ਦਾ। ਜੇ ਤੁਹਾਨੂੰ ਇਸ ਤਰ੍ਹਾਂ ਮੁਸ਼ਕਲ ਆਉਂਦੀ ਹੈ ਤੁਸੀਂ ਜਿਹੜਾ ਨਿਸ਼ਾਨ ਵੀ ਲਗਾ ਕੇ ਅੱਧੇ ਅੱਧੇ ਇੰਚ ਦਾ ਤੇ ਉਹਦੇ ਉੱਪਰ ਲੈਸ ਰੱਖ ਕੇ ਤੇ ਫਿਰ ਤੁਸੀਂ ਜਿਹੜੀ ਸਿਲਾਈ ਉਹ ਲਗਾ ਸਕਦੇ ਹੋ। ਫਿਰ ਆਪਣਾ ਜਿਹੜਾ ਕੱਪੜਾ ਬਾਹਰਲੀ ਸਾਈਡ ਘੱਟ ਵੱਧ ਨਹੀਂ ਹੁੰਦਾ।
ਤੇ ਜਿਹੜੀ ਆਪਾਂ ਸਿਲਾਈ ਸੀ ਉਹ ਆਪਾਂ ਕੰਪਲੀਟ ਕਰ ਲਈ ਹੋਈ ਆ। ਤੇ ਹੁਣ ਆਪਾਂ ਇਹਦੇ ਉੱਪਰ ਵੀ ਇੱਕ ਸਿਲਾਈ ਲਗਾਵਾਂਗੇ ਤੇ ਇਹ ਸਿਲਾਈ ਵੀ ਆਪਾਂ ਫਿਨਿਸ਼ਿੰਗ ਦੇ ਨਾਲ ਹੀ ਲਗਾਵਾਂਗੇ। ਇਸ ਤਰੀਕੇ ਨਾਲ ਜਿਹੜੀ ਆਪਾਂ ਸਿਲਾਈ ਆ ਉਹ ਲਗਾਉਣੀ ਆ। ਆਪਾਂ ਚੰਗੀ ਤਰ੍ਹਾਂ ਇਹਨੂੰ ਸੈੱਟ ਕਰ ਲਾਂਗੇ ਕੱਪੜੇ ਨੂੰ ਤੇ ਹੁਣ ਆਪਾਂ ਇਹਦੇ ਉੱਪਰ ਸਿਲਾਈ ਲਗਾਵਾਂਗੇ। ਤੇ ਇਹ ਵੀ ਆਪਾਂ ਕੱਪੜੇ ਨੂੰ ਸੈੱਟ ਕਰਦੇ ਹੋਏ ਤੇ ਫਿਰ ਆਪਾਂ ਜਿਹੜੀ ਸਿਲਾਈ ਹੈ ਇਹਦੀ ਲਗਾਉਣੀ ਆ। ਤੇ ਕੱਪੜੇ ਨੂੰ ਆਪਾਂ ਬਾਹਰਲੀ ਸਾਈਡ ਤੇ ਸੈੱਟ ਕਰਦੇ ਹੋਏ ਤੇ ਫਿਰ ਸਿਲਾਈ ਲਗਾਉਣੀ ਹੈ। ਇਹਦੇ ਵਿੱਚ ਆਪਣੇ ਕੱਪੜੇ ਦੇ ਵਿੱਚ ਵਲ ਨਹੀਂ ਪੈਣਗੇ। ਤੇ ਸਿਲਾਈ ਨੂੰ ਕੰਪਲੀਟ ਆਪਾਂ ਕਰ ਲਿਆ ਹੋਇਆ ਵਾ। ਤੇ ਹੁਣ ਆਪਾਂ ਜਿਹੜੀ ਇਹਦੇ ਉੱਪਰ ਕਾਟ ਪਾਉਣੀ ਉਹ ਆਪਾਂ ਬਾਅਦ ਵਿੱਚ ਪਾਉਣੀ ਆ। ਆਪਾਂ ਦੋਨੋਂ ਬਾਜੂ ਨੂੰ ਇਸ ਤਰ੍ਹਾਂ ਤਿਆਰ ਕਰਕੇ ਤੇ ਫਿਰ ਆਪਾਂ ਜਿਹੜੀ ਕਾਟ ਆ ਉਹ ਫਿਰ ਪਾਉਣੀ ਹੁੰਦੀ ਆ। ਇਸ ਤਰ੍ਹਾਂ ਆਪਾਂ ਤਾਂ ਕਰਦੇ ਹਾਂ ਕਿਉਂਕਿ ਆਪਣੀ ਜਿਹੜੀ ਕਾਟ ਆ ਉੱਪਰ ਜੇ ਆਪਾਂ ਕਾਟ ਪਾ ਕੇ ਕਰਾਂਗੇ ਤੇ ਆਪਣੀ ਜਿਹੜੀ ਉੱਪਰੋਂ ਕੱਪੜਾ ਘੱਟ ਵੱਧ ਜਾਂਦਾ ਵਾ। ਇਸ ਕਰਕੇ ਉਹ ਪਹਿਲਾਂ ਦੀ ਲੈਸ ਲਗਾ ਕੇ ਤੇ ਫਿਰ ਆਪਾਂ ਕਾਟ ਜਿਹੜੀ ਪਾਉਣੀ ਹੁੰਦੀ ਆ। ਤੇ ਆਪਾਂ ਜਿਹੜੀ ਕਾਟ ਹੈ ਉਹ ਆਪਾਂ ਪਾ ਲਾਂਗੇ ਤੇ ਤੁਹਾਨੂੰ ਇਸ ਲੈਸ ਬਣਨ ਤੋਂ ਬਾਅਦ ਆਪਾਂ ਜਿਹੜੀ ਸਿਲਾਈ ਫਿਟਿੰਗ ਦੇ ਲਗਾਉਣ ਤੋਂ ਬਾਅਦ ਦਿਖਾਵਾਂਗੇ ਕਿ ਆਪਣੀ ਜਿਹੜੀ ਬਾਜੂ ਆ ਉਹ ਕਿਵੇਂ ਦੀ ਲੱਗਦੀ ਪਈ ਆ। ਜੇ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਜੇ, ਪਲੀਜ਼ ਚੈਨਲ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ।